ਦੋਸਤੋ, ਇੱਕ ਪਾਸੇ Punjab ਦੇ ਵਿੱਚ Punjab ਸਰਕਾਰ ਨਸ਼ਾ ਖਤਮ ਕਰਨ ਦੀ ਗੱਲ ਕਰਦੀ ਹੈ ਤੇ ਦੂਜੇ ਪਾਸੇ ਤਸਵੀਰ ਕੁਝ ਹੋਰ ਹੀ ਬਿਆਨ ਕਰਦੀ ਹੈ। ਇਹ ਤਸਵੀਰ ਅੰਮ੍ਰਿਤਸਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਨੌਜਵਾਨ ਨਸ਼ੇ ਦੇ ਵਿੱਚ ਇੰਨਾ ਧੁੱਤ ਹੈ ਕਿ ਉਹਦੇ ਕੋਲ ਆਪਣੇ ਪੈਰਾਂ ਦੇ ਉੱਤੇ ਸਟੈਂਡ ਤੱਕ ਨਹੀਂ ਹੋਇਆ ਜਾ ਰਿਹਾ। ਆਸ-ਪਾਸ ਦੇ ਖੜੇ ਲੋਕ ਉਹਦੀ ਲਗਾਤਾਰ ਵੀਡੀਓ ਬਣਾਉਂਦੇ ਪਏ ਨੇ। ਤੁਹਾਨੂੰ ਦੱਸ ਦਈਏ ਕਿ ਜਿੱਦਾਂ ਹੀ ਇਹ ਨੌਜਵਾਨ ਨਸ਼ਾ ਕਰਕੇ ਦੋ ਕਦਮ ਪੁੱਟਦਾ ਹੈ ਤਾਂ ਉੱਥੇ ਹੀ ਡਿੱਗ ਪੈਂਦਾ। ਉਹਦੇ ਲਾਗੋਂ ਪੁਲਿਸ ਦੀ ਗੱਡੀ ਤੱਕ ਨਿਕਲਦੀ ਹੈ, ਪਰ ਕੋਈ ਉੱਥੇ ਖੜਦਾ ਨਹੀਂ ਹੈ। ਤਾਂ ਪੁਲਿਸ ਪ੍ਰਸ਼ਾਸਨ ਦੀ ਕਾਰਜ ਪ੍ਰਣਾਲੀ ਦੇ ਉੱਤੇ ਵੀ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਨੇ। ਦੇਖੋ ਇਹ ਵੀਡੀਓ ਪੂਰੀ, ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਨੇ ਨਸ਼ਾ ਕੀਤਾ ਤੇ ਉਸ ਤੋਂ ਬਾਅਦ ਉੱਥੇ ਹੀ ਬੈਠ ਗਿਆ।
ਆਹ ਵੇਖੋ।
ਉਹ ਕੀ ਗੱਲ ਇਹਨਾਂ ਤਾਂ ਕਹੀ ਆਉਂਦੇ ਆ। ਉੱਠ ਖਲੋਤਾ ਏ, ਉੱਠ ਲੈਣ ਦੇਣਾ ਏ। ਕਿੱਥੋਂ ਦਾ ਓਏ? ਅੱਗੇ ਡਾਂਸ ਚੰਗਾ ਕਰਦਾ ਏ। ਨੈਟ ਤੇ ਪਾ ਦੋਗੇ? ਕਿਹੜਾ ਬੰਦਾ ਉੱਠ ਉੱਠ ਲੈਣ ਦੇਣਾ ਏ। ਜਦੋਂ ਉੱਠ ਲੈਂਦਾ ਉਦੋਂ ਭੰਗੜਾ ਜ਼ਿਆਦਾ ਪਾਉਂਦਾ ਵਾ। ਤੇ ਫਿਰ ਬੈਠਾ ਨਹੀਂ ਜਾਂਦਾ, ਮਸਾਂ ਬੈਠਾ। ਪੂਰਾ ਹੀ ਜ਼ੋਰ ਲਾਉਂਦਾ ਈ।